ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਸਾਰਿਆਂ ਨੂੰ ਪਤਾ ਵੈਸੇ ਵੀ ਹੜ੍ਹ ਬਹੁਤ ਆਏ ਨੇ, ਪਰ ਮੇਰਾ ਮਨ ਤਾਂ ਨਹੀਂ ਸੀ ਕਰਦਾ ਵੀਡੀਓ ਪਾਉਣ ਵਾਲਾ। ਕਹਿੰਦਾ ਤੂੰ ਕਿਹੜਾ ਜ਼ਿਆਦੇ ਹੈ ਕਿ ਨਹੀਂ, ਵੀ ਸਾਨੂੰ ਸਾਰਿਆਂ ਨੂੰ ਪਤਾ ਇਹ ਗੱਲ ਇੱਕ ਆਮ ਜਿਹੀ ਲੋਕ ਕਹਿ ਹੀ ਦਿੰਦੇ ਹੁੰਦੇ ਨੇ, ਪਰ ਜਿਹੜੀ ਮੂੰਹ ਦੇ ਉੱਤੇ ਯਾਰ ਜ਼ਬਾਨ ਦੇ ਉੱਤੇ ਗੱਲ ਹੋਵੇ ਯਾਰ, ਕਹਿੰਦੇ ਦਿਲ ਦੇ ਵਿੱਚ ਹੋਵੇ, ਉਹ ਰੱਖਣੀ ਨਹੀਂ ਚਾਹੀਦੀ। ਫਿਰ ਆਪਾਂ ਵੀਡੀਓ ਪਾਈ ਦਿੱਤੀ ਵੀ ਦੇਖੋ, ਹਰ ਇੱਕ ਪਿੰਡ ਦੇ ਵਿੱਚ ਗੁਰਦੁਆਰਾ, ਧਰਮਸ਼ਾਲਾ ਬਣੀਆਂ ਹੋਈਆਂ ਨੇ, ਖੁੱਲ੍ਹੇ ਹੋਰ ਵੀ ਕਈ ਸਥਾਨ ਬਣੇ ਹੋਏ ਨੇ। ਦੇਖੋ, ਜੇ ਲੋਕਾਂ ਦੇ ਵਿੱਚ ਹਮਦਰਦੀ ਆ, ਪੈਲਸ ਵੀ ਬਹੁਤ ਬਣੇ ਨੇ, ਹੁਣ ਇੰਨਾ ਪਤਾ ਵਿਆਹ ਨਹੀਂ ਹੋ ਰਹੇ। ਹਰ ਇੱਕ ਜਗ੍ਹਾ 'ਤੇ ਬਹੁਤ ਖੁੱਲ੍ਹੀਆਂ ਜਗ੍ਹਾ ਬਣੀਆਂ ਹੋਈਆਂ ਨੇ ਜਿੱਥੇ ਕਿ ਹੜ੍ਹ ਪੀੜਤਾਂ ਦਾ ਰਹਿਣ ਬਸੇਰਾ ਹੋ ਸਕਦਾ। ਅਤੇ ਜਿਹੜੇ ਆਪਣੇ ਪਿੰਡਾਂ ਵਾਲੇ ਲੋਕ ਨੇ ਤੇ ਰੋਟੀ, ਕੱਪੜਾ, ਹੋਰ ਜ਼ਰੂਰੀ ਚੀਜ਼ਾਂ ਉਹਨਾਂ ਨੂੰ ਐਟੋਮੈਟਿਕ ਹੀ ਦੇ ਦੇਣਗੇ। ਸਿਰਫ ਇੱਕ ਉਹਨਾਂ ਨੂੰ ਰਹਿਣ ਲਈ ਛੱਤ ਦਾ ਜ਼ਰੂਰ ਪ੍ਰਬੰਧ ਹੋਣਾ ਚਾਹੀਦਾ। ਸਾਰੇ ਪਿੰਡ ਵਾਸੀ ਰਲ ਮਿਲ ਕੇ, ਹਰ ਇੱਕ ਪਿੰਡ ਦੇ ਲੋਕ ਜਿੱਥੇ ਵੀ ਕਿਤੇ ਜਗ੍ਹਾ ਹੈਗੀ ਆ, 200 ਬੰਦਾ ਰਹਿਣ ਦੀ, 300 ਬੰਦਾ ਰਹਿਣ ਦੀ, 100 ਬੰਦਾ ਜਾਂ 50, ਜਿੰਨੇ ਵੀ ਰਹਿ ਸਕਦੇ ਨੇ, ਉਹਨਾਂ ਦਾ ਇੰਤਜ਼ਾਮ ਸਾਰੇ ਰਲ ਮਿਲ ਕੇ ਕਰੋ। ਇਹੀ ਮੇਰੀ ਅਰਦਾਸ ਬੇਨਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਿਹੜੀ ਹਰ ਇੱਕ ਹਮਦਰਦੀ ਬੰਦਿਆਂ ਦੇ ਕੋਲ ਪਹੁੰਚ ਜਾਵੇ। ਅਸੀਂ ਇਹ ਨਹੀਂ ਹੈ ਵੀ ਅਸੀਂ ਪੈਸਿਆਂ ਨਾਲ ਹੀ ਹਮਦਰਦੀ ਕਰ ਸਕਦੇ ਹਾਂ, ਅਸੀਂ ਇਹਨਾਂ ਚੀਜ਼ਾਂ ਦਾ ਸਾਧਨ ਦੇ ਕੇ ਉਹਨਾਂ ਲੋਕਾਂ ਦੀ ਜ਼ਿੰਦਗੀ ਵੀ ਬਚਾ ਸਕਦੇ ਹਾਂ ਅਤੇ ਅਸੀਂ ਉਹਨਾਂ ਲੋਕਾਂ ਦੀ ਮਦਦ ਵੀ ਕਰ ਸਕਦੇ ਹਾਂ ਜਿਨ੍ਹਾਂ ਕੋਲੇ ਅੱਜ ਛੱਤ ਹੈ ਨਹੀਂ। ਅਤੇ ਕਿਸੇ ਜਿੱਥੇ ਖੁੱਲ੍ਹੀ ਜਗ੍ਹਾ ਪਈ ਆ, ਕਈ ਪਿੰਡਾਂ ਦੇ ਵਿੱਚ ਆਮ ਹੀ 5-5, 7-7 ਕਿੱਲੇ ਦੀ ਜਗ੍ਹਾ ਖੁੱਲ੍ਹੀ ਪਈ ਹੁੰਦੀ ਹੈ, ਗਰਾਊਂਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ ਵਿੱਚ ਇਹ ਲੋਕ ਤੰਬੂ ਲਾ ਕੇ ਵੀ ਬੈਠ ਸਕਦੇ ਨੇ। ਆਪਾਂ ਲੋਕ ਹਿੰਮਤ ਕਰਕੇ ਉਹਨਾਂ ਨੂੰ ਤੰਬੂ ਵੀ ਲੈ ਕੇ ਦੇ ਸਕਦੇ ਹਾਂ, ਹੈ ਕਿ ਨਹੀਂ? ਤੇ ਇਹ ਹੁੰਦੀ ਹੈ ਹਮਦਰਦੀ। ਜੇ ਆਪਾਂ ਘਰ ਬੈਠ ਕੇ ਉੱਥੇ ਹੜ੍ਹ ਆ ਗਿਆ, ਵੀਡੀਓ ਪਾ ਕੇ ਦਿਖਾਈ, ਉੱਥੇ ਹੜ੍ਹ ਆ ਗਿਆ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਦੇਖੋ, ਜਿਹੜੇ ਮੇਰੇ ਬੇਟੇ, ਮੇਰੇ ਭਰਾ ਇਹੋ ਜਿਹੇ ਦੇ ਵਿੱਚ ਜਿੱਥੇ ਮਤਲਬ ਸਮਝ ਲਓ ਵੀ ਬੰਦਾ ਤੁਰ ਕੇ ਨਹੀਂ ਜਾ ਸਕਦਾ, ਕਾਰ ਨਹੀਂ ਜਾਂਦੀ, ਉਹ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਨੇ, ਟਰੱਕ ਲੈ ਕੇ ਜਾ ਰਹੇ ਨੇ, ਟੈਂਪੂ ਲੈ ਕੇ ਜਾ ਰਹੇ ਨੇ, ਸਾਧਨ ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਨੇ। ਪਰ ਦੇਖੋ, ਮੈਂ ਤਾਂ ਇਹ ਕਹਿੰਦੀ ਵੀ ਜੇ ਉਹਨਾਂ ਦੀਆਂ ਜਾਨਾਂ ਉੱਥੋਂ ਕੱਢ ਹੋਣ ਤਾਂ ਸਭ ਤੋਂ ਵਧੀਆ ਚੀਜ਼ ਆ। ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹੜ੍ਹ ਹਜੇ ਰੁਕਣ ਦੇ ਨਾਂ ਨਹੀਂ ਲੈ ਚੱਲੇ। ਇਹ ਸਾਰੀਆਂ ਸਰਕਾਰਾਂ ਦੀਆਂ ਸਿਆਸਤਾਂ ਨੇ, ਸਰਕਾਰਾਂ ਸਾਰਾ ਕੁਝ ਕਰ ਸਕਦੇ ਨੇ। ਮੈਂ ਨੰਗਾ ਚਿੱਟਾ ਇਸ ਗੱਲ ਨੂੰ ਵੀ ਕਹਿੰਦੀ ਹਾਂ, ਸਰਕਾਰਾਂ ਬਚਾਉਣਾ ਚਾਹਣ ਉਹਨਾਂ ਲੋਕਾਂ ਨੂੰ ਬਚਾ ਸਕਦੇ ਨੇ। ਹੁਣ ਭਗਵੰਤ ਮਾਨ ਮੇਰਾ ਵੀਰ, ਉਹਨਾਂ 'ਤੇ ਹਿੰਮਤ ਕਰ, ਰਹਿਮ ਕਰ ਥੋੜ੍ਹੀ ਬਾਹਲੀ, ਤੂੰ ਮੇਰਾ ਛੋਟਾ ਵੀਰ ਹੈ, ਤੂੰ ਉਹਨਾਂ ਦੀਆਂ ਜਾਨਾਂ ਬਚਾ, ਕਿਤੇ ਨਾ ਕਿਤੇ ਉਹਨਾਂ ਨੂੰ ਚਾਹੇ ਤੰਬੂ ਲਗਾ ਕੇ ਬਿਠਾਲ ਜਿਹੜੀ ਉੱਚੀਆਂ ਜਗ੍ਹਾ 'ਤੇ ਨੇ। ਬਸ ਇੰਨੇ ਕੁ ਜੇ ਤੇਰੇ ਤੱਕ ਮੇਰੀ ਆਵਾਜ਼ ਪਹੁੰਚਦੀ ਆ, ਉਹਨਾਂ ਦੀਆਂ ਜਾਨਾਂ ਬਚਾ ਕੇ ਉਹਨਾਂ ਨੂੰ ਉੱਥੋਂ ਕੱਢ ਬਾਹਰ। ਉਹਨਾਂ ਨੂੰ ਰਾਸ਼ਨ ਕੀ ਕਰੂ? ਇੱਕ ਦਿਨ ਉਹਨਾਂ ਦਾ ਰਾਸ਼ਨ ਵੀ ਖਤਮ ਹੋ ਜੂ। ਕਿੰਨਾ ਕੁ ਚਿਰ ਲੋਕੀ ਦੇਣਗੇ? ਜੇ ਸੁੱਕੀ ਜਗ੍ਹਾ 'ਤੇ ਬੈਠਣਗੇ ਤੇ ਪਿੰਡ ਵਾਲੇ ਲੋਕੀ ਉਹਨਾਂ ਨੂੰ ਰੋਟੀਆਂ ਪਕਾ ਕੇ ਦੇਣਗੇ, ਦਾਲਾਂ ਸਬਜ਼ੀਆਂ ਬਣਾ ਕੇ ਦੇਣਗੇ, ਉਹਨਾਂ ਨੂੰ ਰਾਸ਼ਨ ਕੱਪੜਾ ਦੇਣਗੇ। ਉੱਥੇ ਕਿੰਨਾ ਕੁ ਲੋਕੀ ਕੀ ਕੀ ਪਹੁੰਚਾ ਦੇਣਗੇ ਉਹਨਾਂ ਲਈ? ਬਸ ਇਹੋ ਹੀ ਮੇਰੀ ਬੇਨਤੀ, ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਜਿੱਥੇ ਜਿੱਥੇ ਹੜ੍ਹ ਆਏ ਨੇ ਉਹਨਾਂ ਨੂੰ ਮਾਲਕ ਤੰਦਰੁਸਤੀਆਂ ਬਖਸ਼ੇ ਵਾਹਿਗੁਰੂ।